ਦੋਸਤੋ, ਗੁਰਦੁਆਰਾ ਗੋਬਿੰਦ ਧਾਮ ਤੋਂ ਗੁਰਦੁਆਰਾ ਗੋਬਿੰਦ ਘਾਟ ਦੀ ਯਾਤਰਾ ਜਿਹੜੀ ਦਸ ਕਿਲੋਮੀਟਰ ਦੀ ਪੈਦਲ ਆ, ਤੁਹਾਨੂੰ ਉਹ ਦਿਖਾਵਾਂਗੇ ਵੀ ਕਿੱਦਾਂ ਦੀ ਅਤੇ ਕਿੰਨੇ ਟਾਈਮ ਦੇ ਵਿੱਚ ਅਸੀਂ ਇਹ ਕੰਪਲੀਟ ਕੀਤੀ। ਤੇ ਬਾਕੀ ਸਾਡੀ ਵੀਡੀਓ ਨੂੰ ਸਕਿਪ ਨਾ ਕਰਿਓ, ਨਾਲ ਹੀ ਜੁੜੇ ਰਹੋ ਦੋਸਤੋ।
ਹੌਲੀ ਸਰਦਾਰ ਸਾਹਿਬ, ਹੌਲੀ ਹੌਲੀ ਹੌਲੀ। ਆ ਦੇਖ ਲਓ, ਸਾਡੇ ਸਿੰਘ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਐ, ਦੇਖੋ ਉੱਡੇ ਜਾਂਦੇ ਆ।
ਜਕਾਰਾ ਲਾ ਦੇ।
ਜਕਾਰਾ ਲਾਓ। ਸਤਿ ਸ੍ਰੀ ਅਕਾਲ। ਦੇਖੋ ਜੀ, ਹੌਸਲੇ ਬੁਲੰਦ ਨੇ, ਛੋਟੇ ਸਾਹਿਬਜ਼ਾਦੇ ਆ ਚੜ੍ਹਦੀ ਕਲਾ ਦੇ ਵਿੱਚ ਉੱਡੇ ਜਾਂਦੇ ਨੇ। ਕਿਹੜਾ ਜ਼ਿਲ੍ਹਾ ਬਾਈ ਜੀ ਤੁਹਾਡਾ?
ਲੁਧਿਆਣਾ ਵੀਰ ਜੀ।
ਇਹ ਤਾਂ ਯਾਰ ਆਪਾਂ ਇੱਕੋ ਇੱਕ ਜ਼ਿਲ੍ਹੇ ਦੇ ਆ, ਆਪਾਂ ਵੀ ਲੁਧਿਆਣੇ ਤੋਂ ਹੀ ਆ। ਕਦੋਂ ਤੁਰੇ ਸੀਗੇ ਬਾਈ ਜੀ?
ਅਸੀਂ ਪਰਸੋਂ ਤੁਰੇ ਸੀਗੇ ਜੀ।
ਠੀਕ ਆ, ਪਹਿਲੀ ਵਾਰੀ ਆਏ?
ਨਹੀਂ ਨਹੀਂ, ਮੈਂ ਤਾਂ ਉਹਦਾ ਆ ਗਿਆ, ਇਹਨਾਂ ਨੂੰ ਪਹਿਲੀ ਵਾਰੀ ਲੈ ਕੇ ਆਇਆ।
ਠੀਕ ਆ, ਰੇਨਕੋਟ ਵਗੈਰਾ ਹੈਗੇ? ਬਾਰਿਸ਼ ਹੋਣ ਲੱਗ ਜਾਂਦੀ ਆ।
ਹਾਂਜੀ, ਹੈਗੇ ਲਏ।
ਅੱਗੇ ਸਨੋ ਵੀ ਪੈ ਰਹੀ ਆ ਉੱਪਰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਚਲੋ ਠੀਕ ਆ ਵੀਰ ਜੀ, ਚੜ੍ਹਦੀ ਕਲਾ।
ਜਕਾਰਾ ਲਾ ਦਿਓ ਇੱਕ ਵਾਰੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਥੇ ਨਾ ਦੋਸਤੋ, ਇੱਕ ਗੱਲ ਦਾ ਨਹੀਂ ਪਤਾ ਲੱਗਦਾ ਕਦੋਂ ਬਾਰਿਸ਼ ਸ਼ੁਰੂ ਹੋ ਜਾਂਦੀ ਹੈ, ਸਨੋ ਸ਼ੁਰੂ ਹੋ ਜਾਂਦੀ ਹੈ ਨਾ। ਤੇ ਪ੍ਰਬੰਧਕ ਕਮੇਟੀ ਵੱਲੋਂ ਵਧੀਆ ਪ੍ਰਬੰਧ ਕੀਤਾ ਗਿਆ ਆ। ਦੇਖੋ, ਸ਼ੈੱਡਾਂ ਵੀ ਲਾਈਆਂ ਹੋਈਆਂ ਵੀ ਸੰਗਤ ਮੀਂਹ ਦੇ ਵਿੱਚ ਗਿੱਲੀ ਨਾ ਹੋਵੇ, ਤੇ ਸੰਗਤ ਸ਼ੈੱਡ ਦੇ ਵਿੱਚ ਵੀ ਬਹਿ ਜਾਂਦੀ ਹੈ, ਨਾਲੇ ਰੈਸਟ ਹੋ ਜਾਂਦਾ, ਨਾਲੇ ਹਨਾ ਮੀਂਹ ਕਣੀ ਤੋਂ ਬੰਦਾ ਬਚ ਜਾਂਦਾ। ਬਸ ਤੁਸੀਂ ਨਾ ਯਾਤਰਾ ਕਰਨ ਲੱਗੇ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਫਾਸਟ ਫੂਡ ਦਾ ਬਿਲਕੁਲ ਹੀ ਬੰਦ ਕਰ ਦਿਓ। ਤੇ ਜਿਹੜੇ ਫਾਸਟ ਫੂਡ ਵਾਲੇ ਆ ਨਾ, ਸਿਰਫ ਸਾਹ ਉਹਨਾਂ ਨੂੰ ਹੀ ਚੜਦਾ ਤੇ ਬਾਕੀ ਤਾਂ ਚੜ੍ਹਦੀ ਕਲਾ ਦੇ ਵਿੱਚ ਭੱਜੇ ਹੀ ਜਾਂਦੇ ਨੇ। ਤੇ ਆਹ ਸਾਡੀ ਬੀਬੀ ਪੱਕਾ ਨਾ ਫਾਸਟ ਫੂਡ ਨਹੀਂ ਖਾਂਦੀ, ਬਿਨਾਂ ਬ੍ਰੇਕ ਤੋਂ ਆਈ। ਦੇਖਿਆ ਵੀ ਮੈਂ ਅੰਦਾਜ਼ਾ ਲਾ ਲਿਆ ਸੀ, ਮੈਂ ਕਿਹਾ ਇਹ ਫਾਸਟ ਫੂਡ ਨਹੀਂ ਖਾਂਦੇ ਹੋਣੇ।
ਅਸੀਂ ਘਰ ਦਾ ਘਿਓ, ਦੁੱਧ, ਮੱਖਣ।
ਠੀਕ ਹੈ ਜੀ, ਬਸ ਇਹੀ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਵੀ ਬਾਹਰ ਦੀਆਂ ਚੀਜ਼ਾਂ ਛੱਡੋ ਤੇ ਨਾਲੇ ਹੈਲਦੀ ਰਹੋ, ਤੇ ਇਹ ਤਾਂ ਬਿਮਾਰੀਆਂ ਦੇ ਘਰ ਨੇ। ਪਾਣੀ ਜ਼ਿਆਦਾ ਪੀਓ। ਲੋ ਵੀ ਚੜ੍ਹਦੀ ਕਲਾ ਵਾਲੇ ਸਿੰਘ ਮਿਲ ਗਏ। ਹਾਂਜੀ, ਕਿੱਥੋਂ ਆਏ ਹੋ ਤੁਸੀਂ ਜਨਾਬ? ਗੰਗਾ ਨਗਰ, ਰਾਜਸਥਾਨ। ਕਿਆ ਬਾਤ ਹੈ, ਰਾਜਸਥਾਨ ਵਾਲੇ ਆੜੀ ਮਿਲ ਗਏ। ਗੰਗਾ ਨਗਰ ਦਾ ਆਪਣਾ ਆਪਣੇ ਯਾਰ ਬਹੁਤ ਰਹਿੰਦੇ ਨੇ। ਤੇ ਪੜ੍ਹਦੇ ਹੋ ਬਾਈ ਜੀ? ਠੀਕ ਆ, ਕਿੰਨੀ ਵਾਰ ਆਏ ਹੋ? ਪਹਿਲੀ ਵਾਰੀ?
ਹਾਂਜੀ, ਪਹਿਲੀ ਵਾਰੀ ਆਏ।
ਵਧੀਆ ਦਰਸ਼ਨ ਹੋ ਗਏ?
ਹਾਂਜੀ, ਵਧੀਆ।
ਪੈਦਲ ਯਾਤਰਾ ਕੀਤੀ ਸਾਰੀ?
ਸਾਰੀ ਪੈਦਲ ਯਾਤਰਾ।
ਠੀਕ ਆ, ਚਲੋ ਬਹੁਤ ਚੰਗਾ ਲੱਗਿਆ। ਸਨੋ ਦੇ ਵਿੱਚ ਗਿੱਲੇ ਗੁੱਲੇ ਤਾਂ ਨਹੀਂ ਹੋਏ, ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ ਆਉਣ ਲੱਗੇ?
ਉਹਨੇ ਵੇਲੇ ਮੀਂਹ ਜ਼ਰੂਰ ਪਿਆ।
ਅੱਛਾ, ਯਾਨੀ ਕਿ ਆਨੰਦ ਆਇਆ ਪੂਰਾ?
ਪੂਰਾ ਆਨੰਦ।
ਕੋਈ ਦਿੱਕਤ ਪਰੇਸ਼ਾਨੀ ਨਹੀਂ? ਸਤਿ ਸ੍ਰੀ ਅਕਾਲ ਦੋਸਤੋ, ਕੱਲ ਅਸੀਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਆਏ ਤੇ ਸ਼ਾਮੀ ਥੋੜੀ ਦਿੱਕਤ ਹੋ ਗਈ ਸੀਗੀ, ਸਨੋ ਪੈ ਰਹੀ ਸੀਗੀ। ਤੇ ਹੁਣ ਪੰਜ ਵੱਜ ਚੁੱਕੇ ਆ, ਗੁਰਦੁਆਰਾ ਗੋਬਿੰਦ ਧਾਮ ਤੋਂ ਵਾਪਸੀ ਕਰਨ ਲੱਗੇ ਆ ਗੁਰਦੁਆਰਾ ਗੋਬਿੰਦ ਘਾਟ ਤੱਕ।
ਜੋ ਕਿ ਇੱਥੋਂ ਦਸ ਕਿਲੋਮੀਟਰ ਦਾ ਡਿਸਟੈਂਸ ਹੈ। ਉਹ ਸਾਨੂੰ ਟਰੈਕਿੰਗ ਦਸ ਕਿਲੋਮੀਟਰ ਦੀ ਪੈਦਲ ਕਰਨੀ ਪਏਗੀ। ਸੋ ਆਓ ਤੁਹਾਨੂੰ ਲੈ ਲੈ ਕੇ ਜਾਂਦੇ ਹਾਂ।
ਲੋ ਵੀ ਮਿੱਤਰੋ, ਇੱਕ ਕਿਲੋਮੀਟਰ ਦਾ ਰਸਤਾ ਅਸੀਂ ਤੈਅ ਕਰਕੇ ਪਹੁੰਚ ਗਏ ਹੈਲੀਪੈਡ ਕੋਲੇ। ਤੇ ਇੱਥੇ ਹੈ ਨਾ ਥੋੜ੍ਹੀ ਜਿਹੀ ਸ਼ਾਂਤੀ ਜਿਹੀ ਆ, ਕਿਉਂਕਿ ਇਹਨਾਂ ਨੇ ਬੱਤੀ ਸੌ ਤੋਂ ਸਿੱਧਾ ਚੁਰੰਜਾ ਸੌ ਰੁਪਏ, ਪਚਵੰਜਾ ਸੌ ਰੁਪਏ ਕਿਰਾਇਆ ਕਰਤਾ, ਡਬਲ ਹੀ ਕਰਤਾ ਇੱਕ ਤਰ੍ਹਾਂ ਦਾ। ਤਾਂ ਸੰਗਤ ਹੁਣ ਆਰਾਮ ਨਾਲ ਆਪਦਾ ਪੈਦਲ ਯਾਤਰਾ ਕਰਦੀ ਹੈ ਜਾਂ ਖੱਚਰਾਂ ਘੋੜਿਆਂ 'ਤੇ ਕਰਦੀ ਆ ਜਾਂ ਫਿਰ ਪਿੱਠੂ ਕਰ ਲੈਂਦੀ ਆ। ਬਾਕੀ ਦੋਸਤੋ ਨਾ ਜਿਹੜਾ ਇਹ ਰਸਤਾ ਦਸ ਕਿਲੋਮੀਟਰ ਦਾ ਪੈਦਲ ਆ ਨਾ, ਕੋਈ ਖਾਸ ਕੋਈ ਜ਼ਿਆਦਾ ਔਖਾ ਨਹੀਂ ਹੈਗਾ ਅਤੇ ਬੰਦਾ ਆਰਾਮ ਨਾਲ ਈਜ਼ੀਲੀ ਇਹਨੂੰ ਤੈਅ ਕਰ ਲੈਂਦਾ। ਅਤੇ ਹਾਂ, ਜਿਹਦੇ ਕੋਲ ਘੱਟ ਟਾਈਮ ਆ ਉਹ ਹੈਲੀਪੈਡ ਦੀ ਸਹਾਇਤਾ ਲੈ ਸਕਦਾ ਨਾ, ਫਿਰ ਉਹ ਪੰਜ ਕੁ ਮਿੰਟ ਦੇ ਵਿੱਚ ਜਿਹੜਾ ਪੰਜ ਘੰਟੇ ਦਾ ਸਫ਼ਰ ਆ ਉਹ ਫਿਰ ਪੰਜ ਕੁ ਮਿੰਟ ਦੇ ਵਿੱਚ ਤੈਅ ਕਰ ਲੈਂਦਾ। ਅਤੇ ਪੰਜ ਘੰਟੇ ਜਿਹਦਾ ਜਿਹੜਾ ਬੰਦਾ ਫਿੱਟ ਫਾਟ ਆ ਨਾ, ਉਹ ਪੰਜ ਘੰਟੇ 'ਚ ਤੈਅ ਕਰਦਾ। ਅਤੇ ਜਿਹਦਾ ਮਾੜਾ ਜਿਹਾ ਜਾਣੀ ਕਿ ਹੈਵੀ ਵੇਟ ਆ ਥੋੜ੍ਹਾ ਜਿਹਾ, ਜਾਣੀ ਕਿ ਉਹ ਕਈਆਂ ਨੂੰ ਦਸ ਘੰਟੇ ਵੀ ਲੱਗ ਜਾਂਦੇ, ਅੱਠ ਘੰਟੇ ਵੀ ਲੱਗ ਜਾਂਦੇ ਆ। ਪਰ ਅਸੀਂ ਪੰਜ ਕੁ ਘੰਟੇ ਦੇ ਵਿੱਚ ਤੈਅ ਕਰ ਲਿਆ ਸੀਗਾ ਸਫ਼ਰ, ਅਤੇ ਨਾਲ ਦੀਆਂ ਸੰਗਤਾਂ ਨੇ ਕਿਸੇ ਨੂੰ ਅੱਠ ਘੰਟੇ ਲੱਗੇ, ਕਿਸੇ ਨੂੰ ਦਸ ਘੰਟੇ ਲੱਗੇ ਦੋਸਤ। ਇਹ ਸਾਰਾ ਜੰਗਲ ਆ ਅਤੇ ਕੁਰਸੀਆਂ ਲੱਗੀਆਂ ਰੈਸਟ ਕਰਨ ਨੂੰ ਆ। ਸੰਗਤ ਐਨ ਜੈਕਾਰੇ ਛੱਡਦੀ ਤੁਰੀ ਜਾਂਦੀ ਆ ਆਪਣੀ ਮੰਜ਼ਿਲ ਵੱਲ। ਬਾਕੀ ਦੋਸਤੋ ਰਸਤਾ ਸਾਰਾ ਇੱਦਾਂ ਦਾ ਹੀ ਹੁੰਦਾ, ਉੱਬੜ ਖੁੱਬੜ ਵਾਲਾ। ਬਾਕੀ ਆਪਣੇ ਬੂਟ ਵਧੀਆ ਪਾ ਕੇ ਲੈ ਕੇ ਆਓ ਸਪੋਰਟਸ ਦੇ, ਅਤੇ ਜਿਹਦੇ ਵਿੱਚ ਆਰਾਮ ਰਵੇ, ਵੀ ਦੱਸ ਕੇ ਲੈ ਕੇ ਆਓ ਵੀ ਹੈ ਨਾ ਅਸੀਂ ਪੈਦਲ ਯਾਤਰਾ ਕਰਨੀ ਆ। ਇਹ ਦਸ ਕਿਲੋਮੀਟਰ ਦਾ ਰਸਤਾ ਸਾਰਾ ਇੱਦਾਂ ਦਾ ਹੀ ਆ ਜੰਗਲ ਦੇ ਵਿੱਚ, ਅਤੇ ਸਾਰਾ ਤੁਹਾਨੂੰ ਦਿਖਾਵਾਂਗੇ, ਬਸ ਵੀਡੀਓ ਸਕਿੱਪ ਨਾ ਕਰਿਓ। ਅਤੇ ਉਹ ਜਿਹੜੀ ਛੇ ਕਿਲੋਮੀਟਰ ਵਾਲੀ ਸੀ ਉਹ ਜ਼ਿਆਦਾ ਟਫ ਸੀਗੀ ਚੜ੍ਹਾਈ ਦੋਸਤੋ, ਪਰ ਸੰਗਤਾਂ ਨੇ ਉਹ ਵੀ ਹਿੰਮਤ ਨਹੀਂ ਹਾਰੀ, ਉਹ ਵੀ ਐਨ ਚੜ੍ਹ ਕੇ ਚੜ੍ਹਾਈਆਂ ਅਤੇ ਲਾ ਕੇ ਜੈਕਾਰੇ। ਅਤੇ ਬਹੁਤ ਵਧੀਆ ਜਾਣੀ ਕਿ ਸਫ਼ਰ ਦਾ ਆਨੰਦ ਮਿਲਿਆ ਅਤੇ ਦੇਖਣ ਨੂੰ ਮਿਲਿਆ। ਕੱਲ੍ਹ ਹੈ ਨਾ ਸਿੰਘ ਸੀਗੇ ਆਪਣੇ ਪਟਿਆਲੇ ਦੇ, ਅਤੇ ਉਹਨਾਂ ਨੂੰ ਰਸਤੇ ਦੇ ਵਿੱਚ ਕੋਈ ਗਿਰਿਆ ਹੋਇਆ ਮਿਲਿਆ, ਆਪਣਾ ਭਾਈ ਸੀਗਾ ਉਹ ਵੀ ਮੋਗੇ ਤੋਂ, ਅਤੇ ਉਹਦੀ ਕਾਫੀ ਹੈਲਪ ਕੀਤੀ, ਮੈਡੀਸਨ ਵਗੈਰਾ ਲੈ ਕੇ ਦਿੱਤੀ ਅਤੇ ਉਹਨੂੰ ਨਾਲ ਹੀ ਲੈ ਕੇ ਗਏ ਮੋਢਿਆਂ 'ਤੇ ਸਹਾਰਾ ਦੇ ਕੇ। ਅਤੇ ਬਹੁਤ ਵਧੀਆ ਲੱਗਿਆ ਜਾਣੀ ਕਿ ਇੱਥੇ ਸਾਰੇ ਗੁਰੂ ਘਰ ਦੇ ਵਿੱਚ ਹੈ ਨਾ ਇੱਕ ਇੱਕ ਦੂਜੇ ਨੂੰ ਭੈਣਾਂ ਭਰਾਵਾਂ ਵਾਂਗ ਸਾਰੇ ਹੈਲਪ ਕਰਦੇ ਨੇ ਅਤੇ ਵਧੀਆ ਤਰੀਕੇ ਨਾਲ ਟਰੀਟ ਕਰਦੇ ਨੇ।
ਇਹ
ਜਾਣਕਾਰੀ ਦੋਸਤੋ ਅਸੀਂ ਤਾਂ ਦੇ ਰਹੇ ਹਾਂ ਨਾ, ਕਈ ਆਪਣੇ ਵੀਰ ਭੈਣ ਡਰ ਜਾਂਦੇ ਨੇ ਵੀ ਬਹੁਤ ਦੂਰ ਆ ਨਾ, ਕਿੰਨੀਆਂ ਸਟੇਟਾਂ ਟੱਪ ਕੇ ਜਾਣਾ ਉੱਤਰਾਖੰਡ ਦੇ ਵਿੱਚ। ਅਤੇ ਬਾਕੀ ਸੰਗਤ ਲੱਖਾਂ ਦੇ ਹਿਸਾਬ ਨਾਲ ਹੁੰਦੀ ਹੈ ਇੱਥੇ ਆਪਣੀ ਆਈ ਹੋਈ, ਪੰਜਾਬ ਦੇ ਵਿੱਚੋਂ, ਯੂਪੀ, ਬਿਹਾਰ, ਲ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਦਰਸ਼ਨ ਕਰਨ ਦੇ ਲਈ। ਅਤੇ ਬਹੁਤ ਵਧੀਆ ਜਾਣੀ ਕਿ ਫੈਮਿਲੀ ਵਾਂਗ ਸਾਰੇ ਜਾਣੇ ਆਪਣੇ ਰਹਿੰਦੇ ਨੇ, ਮਿਲ ਵੰਡ ਕੇ ਟਰੀਟ ਕਰਦੇ ਨੇ ਇੱਕ ਦੂਜੇ ਨਾਲ, ਪਿਆਰ ਨਾਲ ਯਾਤਰਾ ਕਰਦੇ ਨੇ ਦੋਸਤ।
ਇਹ ਬਾਈ ਜੀ ਦੋ ਰਸਤੇ ਨੇ। ਆਹ ਰਸਤਾ ਤਾਂ ਪੁਰਾਣਾ ਪਹਿਲਾਂ ਵਾਲਾ, ਹਨਾ। ਤੇ ਇੱਧਰਲਾ ਰਸਤਾ ਨਵਾਂ ਬਣਿਆ, ਜਿਹੜਾ ਨਵਾਂ ਪੁਲ ਬਣਿਆ, ਤੇ ਸੰਗਤ ਇੱਧਰ ਦੀ ਵੀ ਜਾਂਦੀ ਹੈ ਤੇ ਇੱਧਰ ਦੀ ਵੀ ਜਾਂਦੀ ਹੈ। ਕਈ ਕਹਿਣ ਲੱਗ ਜਾਂਦੇ ਆ ਨਾ ਵੀ ਪਤਾ ਨਹੀਂ ਆਹ ਰਸਤਾ ਕਿੱਧਰ ਜਾਂਦਾ। ਇਹ ਦੋਨੋਂ ਰਸਤੇ ਗੁਰਦੁਆਰਾ ਗੋਬਿੰਦ ਧਾਮ ਹੀ ਜਾਂਦੇ ਨੇ। ਤਾਂ ਮਾਰਦੇ ਆ ਯਾਰ।
ਬਾਕੀ ਦੋਸਤੋ, ਇੱਕ ਤੁਹਾਨੂੰ ਹਨਾ ਖਾਸ ਜਾਣਕਾਰੀ ਹੋਰ ਦਵਾਂਗੇ, ਜੇ ਤੁਸੀਂ ਇਹ ਯਾਤਰਾ ਕਰਨੀ ਆ ਤਾਂ ਕਦੇ ਵੀ ਨਾ ਰੱਜ ਕੇ ਪਾਣੀ ਨਾ ਪੀਓ ਜਾਂ ਯਾਤਰਾ ਕਰਨ ਤੋਂ ਪਹਿਲਾਂ ਰੱਜ ਕੇ ਖਾਣਾ ਨਾ ਖਾਓ, ਲੰਗਰ ਨਾ ਛਕੋ ਹਨਾ।
ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਲੰਗਰ ਹਲਕਾ ਫੁਲਕਾ ਛਕੋ ਅਤੇ ਇੱਕ ਘੁੱਟ ਦੋ ਘੁੱਟ ਪਾਣੀ ਦੇ ਪੀਣੇ ਆ। ਦਸ ਪੰਦਰਾਂ ਮਿੰਟ ਬਾਅਦ, ਅੱਧੇ ਘੰਟੇ ਬਾਅਦ ਸਿਰਫ ਗਲਾ ਗਿੱਲਾ ਕਰਨਾ, ਤਾਂ ਆਪਣੀ ਵਧੀਆ ਈਜ਼ੀਲੀ ਇਹ ਯਾਤਰਾ ਤੈਅ ਹੋ ਜਾਂਦੀ ਹੈ ਦੋਸਤੋ। ਬਾਕੀ ਦੋਸਤੋ, ਤੁਸੀਂ ਇਹ ਦੇਖ ਹੀ ਲਿਆ ਪੈਡਾ ਜਿਹੜਾ ਦਸ ਕਿਲੋਮੀਟਰ ਦਾ ਨਾ। ਬਾਕੀ ਆਪਣੇ ਦੋਸਤ ਕਈ ਕਹਿਣ ਲੱਗ ਜਾਂਦੇ ਨੇ ਸਮਾਨ ਬਹੁਤ ਮਹਿੰਗਾ, ਇਹ ਸਾਰਾ ਖੱਚਰਾਂ 'ਤੇ ਜਾਂਦਾ ਸਮਾਨ, ਪਾਣੀ ਦਾ ਹੋ ਗਿਆ ਜਾਂ ਚੋਕਲੇਟ, ਬਿਸਕਿਟ, ਜੋ ਕੁਛ ਵੀ ਜਾਂਦਾ ਉੱਪਰ ਹੈ ਨਾ, ਆਟਾ ਵਗੈਰਾ ਸਾਰਾ ਕੁਛ ਖੱਚਰਾਂ 'ਤੇ ਜਾਂਦਾ ਅਤੇ ਇਹਨਾਂ ਦਾ ਟਰਾਂਸਪੋਰਟ ਖਰਚਾ ਪੈਂਦਾ। ਤਾਂ ਉੱਪਰ ਜਾ ਕੇ ਫਿਰ ਪਾਣੀ ਦੀ ਬੋਤਲ ਸੱਠ ਸੱਤਰ ਰੁਪਏ ਦੀ ਹੋ ਜਾਂਦੀ ਹੈ ਅਤੇ ਹਰੇਕ ਚੀਜ਼ ਦੁੱਗਣੀ ਤਿੱਗਣੀ ਹੋ ਜਾਂਦੀ ਹੈ ਰੇਟ ਦੇ ਵਿੱਚ। ਤਾਂ ਇਸ ਲਈ ਥੋੜ੍ਹੀ ਮੋਟੀ ਬਹਿਸ ਨਾ ਕਰਿਆ ਕਰੋ, ਉਹ ਵੀ ਆਪਣਾ ਹੱਕ ਲੈਂਦੇ ਨੇ ਜਿੰਨਾ ਕੁ ਉਹਨਾਂ ਦਾ ਬਣਦਾ ਦੋਸਤੋ। ਅਤੇ ਬਾਕੀ ਆ ਜਾਓ, ਹੋਰ ਜਾਣਕਾਰੀ ਲਈ ਤੁਸੀਂ ਕਮੈਂਟ ਕਰ ਸਕਦੇ ਹੋ ਦੋਸਤੋ। ਬਾਕੀ ਦੋਸਤੋ, ਕਈ ਸਾਡੇ ਵੀਰ ਭੈਣ ਨਾ ਸ਼ਾਰਟਕੱਟ ਮਾਰਦੇ ਨੇ, ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਗ੍ਹਾ ਜਗ੍ਹਾ 'ਤੇ ਲਿਖ ਕੇ ਲਾਇਆ ਵੀ ਕਿਰਪਾ ਕਰਕੇ ਕੇਵਲ ਮੁੱਖ ਮਾਰਗ ਤੋਂ ਹੀ ਯਾਤਰਾ ਕਰੋ, ਸ਼ਾਰਟਕੱਟ ਨਾ ਮਾਰੋ, ਜਾਨਲੇਵਾ ਹੋ ਸਕਦਾ। ਅਤੇ ਨਹੀਂ ਸਾਡੇ ਦੋਸਤ ਮੰਨਦੇ, ਸੋ ਬੇਨਤੀ ਆ ਜੋ ਰਸਤਾ ਬਣਾਇਆ ਗਿਆ, ਮਾਰਗ ਬਣਾਇਆ ਗਿਆ, ਉਸ ਤੋਂ ਹੀ ਸਫ਼ਰ ਕੀਤਾ ਜਾਵੇ ਦੋਸਤੋ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟਾ, ਕਿਵੇਂ ਹੋ? ਠੀਕ ਹੋ?
ਠੀਕ ਹੈ, ਬਾਏ ਬਾਏ।
ਬਾਈ ਗਾਡ। ਕੀ ਨਾਮ ਹੈ ਬੇਟਾ?
ਮਨਸੀਤ ਕੌਰ।
ਮਨਸੀਰਤ। ਕਿਹੜੀ ਕਲਾਸ ਚ ਪੜ੍ਹਦੇ ਹੋ? ਠੀਕ ਹੈ, ਐਨ ਕੇ ਜੀ ਚ।
ਪਾਪਾ ਹੈ।
ਪਾਪਾ ਜੀ ਨੇ ਯਾਤਰਾ ਕਰਨਾ ਆ।
ਹਾਂਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ।
ਚਲੋ ਠੀਕ ਹੈ ਜੀ, ਅੰਮ੍ਰਿਤਸਰ ਸਾਹਿਬ ਤੋਂ। ਬਾਕੀ ਸਾਰੀ ਯਾਤਰਾ ਪੈਦਲ ਕੀਤੀ ਇੱਥੇ ਤੱਕ?
ਪੈਦਲ ਪੈਦਲ।
ਚਲੋ ਬਾਕੀ ਅੱਗੇ ਨੇੜੇ ਹੀ ਆ ਗਏ ਤੁਸੀਂ। ਹਾਂਜੀ,
ਦੋਸਤੋ, ਢਿੱਡ ਵਿੱਚ ਨੂੰ ਚੂਹੇ ਭੱਜਣ ਡਏ ਨੇ, ਐਨ ਭੁੱਖ ਲੱਗੀ ਹੋਈ ਆ, ਬਸ ਕੁਛ ਮਿਲ ਜਾਵੇ ਖਾਣ ਨੂੰ। ਅਤੇ ਰਸਤੇ 'ਚ ਸਾਨੂੰ ਮਿਲਿਆ ਸੀ ਜੌਂਡਾਰ ਦੇ ਵਿੱਚ ਲੰਗਰ ਲੱਗਿਆ ਹੋਇਆ ਸੀਗਾ। ਰਸਤੇ ਦੇ ਵਿੱਚ ਐਂ ਤਾਂ ਸ਼ੋਪਾਂ ਵੀ ਬਹੁਤ ਨੇ, ਪਰ ਅਸੀਂ ਛਕਿਆ ਨਹੀਂ ਸੀਗਾ। ਖਾਲੀ ਪੇਟ ਜਿਹੜੀ ਯਾਤਰਾ ਹੋਊਗੀ ਨਾ, ਉਹ ਵਧੀਆ, ਯਾਨੀ ਕਿ ਤੰਦਰੁਸਤੀ ਨਾਲ ਹੋ ਜਾਊਗੀ, ਸਾਹ ਵਗੈਰਾ ਨਹੀਂ ਚੜੂਗਾ, ਥੱਕਾਂਗੇ ਨਹੀਂ, ਅਤੇ ਖਾਲੀ ਪੇਟ ਯਾਤਰਾ ਵਧੀਆ ਹੋ ਜਾਂਦੀ ਆ। ਅਤੇ ਹਲਕਾ ਫੁਲਕਾ ਪਾਣੀ ਪੀਤਾ ਜਾਂ ਚਾਹ ਪੀਤੀ ਹੋਈ ਆ। ਅਤੇ ਬਾਕੀ ਹੁਣ ਦੇਖਦੇ ਹਾਂ ਰਸਤੇ ਵਿੱਚ ਕੁਛ ਆਉਂਦਾ। ਉਹ ਜਿਹੜਾ ਲੰਗਰ ਸੀ ਉਹ ਥੋੜ੍ਹਾ ਸਾਈਡ 'ਤੇ ਪੁਲ ਦੇ ਪੁਲ ਵਾਲੀ ਸਾਈਡ ਲੱਗਿਆ ਸੀ, ਅਸੀਂ ਥੱਲੇ ਨਦੀ ਵਿੱਚ ਦੀ ਆਏ ਹਾਂ ਦੋਸਤੋ।
ਚੜ੍ਹਦੀ ਕਲਾ ਬਾਬਾ ਜੀ। ਵਾਹਿਗੁਰੂ ਜੀ ਕੀ ਫਤਿਹ।
ਅਤੇ ਬਾਕੀ ਅੱਗੇ ਚੱਲਦੇ ਹਾਂ, ਦੇਖਦੇ ਹਾਂ ਕੁਝ ਜੇ ਮਿਲਦਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਲੋ ਮਿੱਤਰੋ, ਕਾਫੀ ਹੱਦ ਤੱਕ ਨਾ ਆਪਣਾ ਵਾਪਸੀ ਦਾ ਪੈਡਾ ਜਿਹੜਾ ਤੈਅ ਹੋ ਗਿਆ ਵਾ, ਤੇ ਬਾਕੀ ਹੁਣ ਨਾ ਮਾੜਾ ਮਾੜਾ ਮੋਟਾ ਨਾਸ਼ਤਾ ਪਾਣੀ ਕਰਦੇ ਹਾਂ। ਫੁਲਨਾ ਗਾਉਂ ਤੋਂ ਆਪਾਂ ਨਿਕਲੇ ਚਾਰ ਕਿਲੋਮੀਟਰ ਅੱਗੇ। ਬਾਈ ਜੀ, ਜੇ ਤਾਂ ਤੁਸੀਂ ਨਾ ਵਧੀਆ ਯਾਤਰਾ ਕਰਨੀ ਹੁੰਦੀ ਆ ਤਾਂ ਆਪਦੀ ਡਾਈਟ ਵਧੀਆ ਰੱਖੋ, ਤਲੀਆਂ ਤੁਲੀਆਂ ਚੀਜ਼ਾਂ ਨੂੰ ਛੱਡੋ, ਨਿਊਡਲ ਮੈਗੀ ਨੂੰ ਹਨਾ। ਤੇ ਆਪਣੀ ਡਾਈਟ ਆਪਾਂ ਸਵੇਰੇ ਥੋੜੀ ਜਿਹੀ ਚਾਹ ਪੀਤੀ ਸੀ, ਦੋ ਬਿਸਕੁਟ ਖਾਦੇ ਸੀਗੇ, ਤੇ ਸੱਤ ਕਿਲੋਮੀਟਰ ਦਾ ਸਾਢੇ ਸੱਤ ਕਿਲੋਮੀਟਰ ਦਾ ਪੈਡਾ ਬਹੁਤ ਵਧੀਆ ਸਾਡਾ ਤੈਅ ਹੋ ਗਿਆ। ਤੇ ਸਾਡੀ ਸਾਡਾ ਡਾਈਟ ਤਾਂ ਆਹੀ ਆ, ਤੇ ਥੋੜੀ ਜਿਹੀ ਸਪਰਾਈਟ ਪੀਤੀ ਆ, ਤੇ ਹੁਣ ਚਨੇ ਖਾਵਾਂਗੇ ਕਾਲੇ, ਤੇ ਨਾਲ ਕੇਲੇ ਹੋ ਗਏ ਆ, ਤੇ ਨਾਲ ਦਹੀਂ ਖਾਵਾਂਗੇ ਥੋੜਾ ਜਿਹਾ। ਤੇ ਇਦਾਂ ਦੀਆਂ ਤੁਸੀਂ ਜਾਣੀ ਕਿ ਹੈਲਦੀ ਚੀਜ਼ਾਂ ਖਾਓ ਤੇ ਹੈਲਦੀ ਰਹੋਗੇ। ਤੇ ਬਾਕੀ ਚੈੱਕ ਕਰਦੇ ਆ ਛੋਲੇ ਬਣਾਏ ਕਿੱਦਾਂ ਦੇ ਆ। ਵਾਹ ਜੀ ਵਾਹ, ਨਜ਼ਾਰਾ ਆ ਗਿਆ।
ਲੋ ਦੋਸਤੋ, ਉਹੀ ਸਾਨੂੰ ਨਾ ਬਾਈ ਜੀ ਮਿਲ ਗਏ ਨੇ ਪਟਿਆਲੇ ਵਾਲੇ, ਜਿਨ੍ਹਾਂ ਨੇ ਕੱਲ੍ਹ ਹੈਲਪ ਕੀਤੀ ਸੀ ਬਾਈ ਮੋਗੇ ਵਾਲੇ ਦੀ। ਕੱਲ੍ਹ ਸਨੋ ਪੈ ਰਹੀ ਸੀ, ਵੀਡੀਓ ਬਣੀ ਨਾਲੇ ਇੱਦਾਂ ਦੀ ਆਪਾਂ ਕਿਸੇ ਦੀ ਹੈਲਪ ਕਰਦੇ ਹੋਏ ਵੀਡੀਓ ਬਣਾਉਂਦੇ ਹੋਏ ਚੰਗੇ ਵੀ ਨਹੀਂ ਲੱਗਦੇ ਹੈ ਨਾ, ਅਤੇ ਆਸਾਨ ਜਿਹਾ ਵੀ ਆਪਾਂ ਕਿਸੇ ਨੂੰ ਦਿਖਾਈਏ। ਅਤੇ ਬਾਈ ਜੀ ਮਿਲੇ, ਇਹਨਾਂ ਨਾਲ ਗੱਲਬਾਤ ਕਰਾਂਗੇ ਜ਼ਰੂਰ ਆਪਾਂ ਦੋਸਤੋ।
ਚੱਲ ਬਾਈ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਦਰਸ਼ਨ ਵਧੀਆ ਹੋ ਗਏ ਜੀ?
ਬਾਈ ਬਹੁਤ ਵਧੀਆ ਜੀ, ਆਨੰਦ ਆ ਸਾਰੀ ਪੈਦਲ ਯਾਤਰਾ ਟੋਟਲ।
ਸਾਰੀ ਪੈਦਲ ਯਾਤਰਾ ਜੀ? ਕੀ ਕਹਿਣਾ ਚਾਹੋਗੇ ਆਪਣੇ ਸੰਗਤ ਨੂੰ ਹੋਰ?
ਭਾਈ ਆਪਾਂ ਕਹਿੰਦੇ ਆ ਵੀ ਹਰੇਕ ਬੰਦੇ ਨੂੰ ਬਹੁਤ ਆਨੰਦ ਆਇਆ, ਸਾਰੇ ਬੰਦੇ ਆ ਕੇ ਇੱਕ ਵਾਰ ਜ਼ਰੂਰ ਦਰਸ਼ਨ ਕਰਨ ਉਰੇ।
ਹਾਂਜੀ, ਠੀਕ ਹੈ ਜੀ, ਪੂਰਾ ਆਨੰਦ ਆਇਆ।
ਬਹੁਤ ਸੁਰਗ ਆ ਜੀ, ਸੁਰਗ। ਇੰਨੀ ਸ਼ਾਂਤੀ ਮਿਲਦੀ ਆ ਮਨ ਨੂੰ ਉੱਥੇ ਜਾ ਕੇ ਬਹੁਤ ਹੀ।
ਠੀਕ ਆ। ਤੇ ਰਹਿਣ ਦੀ ਕੋਈ ਪ੍ਰੋਬਲਮ ਤਾਂ ਨਹੀਂ ਰਾਤ ਨੂੰ?
ਰਹਿਣ ਦੀ ਕੋਈ ਪ੍ਰੋਬਲਮ ਨਹੀਂ ਜੀ, ਸਰਾਂ ਵੀ ਮਿਲਦੀ ਆ, ਰੂਮ ਵੀ ਮਿਲਦੇ ਨੇ।
ਠੀਕ ਠੀਕ ਹੈ।
ਹੂੰ
ਕਿੱਥੇ ਮਿਲੇ ਸੀਗੇ ਤੁਹਾਨੂੰ ਉਹ?
ਉਹ ਸਾਨੂੰ ਜੀ ਤਿੰਨ ਕੁ ਕਿਲੋਮੀਟਰ ਨਾ ਜਾ ਰਹੇ ਸੀ ਜਦੋਂ ਉੱਪਰ ਨੂੰ ਘਾ ਆਪਣਾ ਸੱਚਖੰਡ, ਹੇਮਕੁੰਟ ਸਾਹਿਬ ਨੂੰ ਸੱਚਖੰਡ ਨੂੰ, ਤਿੰਨ ਕੁ ਕਿਲੋਮੀਟਰ ਉੱਪਰ ਜਾ ਕੇ ਡਿੱਗਿਆ ਪਿਆ ਸੀ ਉਹ ਵਿਚਾਰਾ ਬੰਦਾ।
ਹਾਂਜੀ ਹਾਂਜੀ, ਠੀਕ ਹੈ ਜੀ,
ਮੋਗੇ ਦਾ ਸੀ ਉਹ ਮੁੰਡਾ ਸੁਖਦੀਪ ਸਿੰਘ।
ਠੀਕ ਹੈ ਜੀ।
ਉਹ ਨਾ ਕਹਿੰਦਾ ਵੀ ਯਾਰ ਅਸੀਂ ਉਹਨੂੰ ਜਦੋਂ ਪਾਣੀ ਪੂਣੀ ਪਿਆਇਆ, ਦਵਾਈ ਦਵਾਈ ਦਿੱਤੀ, ਉਹ ਕਹਿੰਦਾ ਵੀ ਵੀਰੇ ਵੀ ਮੈਂ ਤਾਂ ਯਾਰ ਵਾਪਸ ਹੀ ਮੁੜਦਾ।
ਹਾਂਜੀ, ਠੀਕ ਹੈ ਜੀ।
ਅਸੀਂ ਕਿਹਾ ਵੀ ਭਰਾ ਇੱਥੇ ਵਾਰੀ ਵਾਰੀ ਨਹੀਂ ਆਇਆ ਜਾਂਦਾ, ਵੀ ਤੂੰ ਯਾਰ ਚੱਲ।
ਹਾਂਜੀ ਹਾਂਜੀ,
ਕਹਿੰਦਾ ਵੀਰੇ ਹਿੰਮਤ ਨਹੀਂ।
ਠੀਕ ਆ,
ਉਹਨੂੰ ਵੀਰੇ ਅਸੀਂ ਹੱਥ ਫੜ ਕੇ, ਉਹਦਾ ਬੈਗ ਤਾਂ ਮੈਂ ਮਗਰ ਪਾ ਲਿਆ, ਮੇਰੇ ਲਵੇ ਬੈਗ ਹੈ ਨਹੀਂ ਸੀ, ਸਾਡੇ ਲਵੇ ਦੋਨਾਂ ਲਵੇ ਇੱਕੋ ਬੈਗ ਸੀ, ਮੇਰਾ ਬੈਗ ਇਹਦੇ ਕੋਲ ਹੀ ਸੀਗਾ, ਉਹਦਾ ਪਹਿਲਾਂ ਨਾ ਬੈਗ ਮਗਰ ਪਾਇਆ, ਹੱਥ 'ਚ ਹੱਥ ਫੜ ਕੇ ਵੀਰੇ ਉਹਨੂੰ ਐਨ ਸਿਰੇ ਜਾ ਕੇ ਸਰੋਵਰ 'ਚ ਇਸ਼ਨਾਨ ਕਰਾਇਆ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ ਬੰਦੇ ਨੇ ਇੰਨਾ ਵੀਰੇ ਧੰਨਵਾਦ ਕਰਿਆ।
ਅੱਛਾ, ਫਿਰ ਤੁਸੀਂ ਲੈ ਕੇ ਵੀ ਆਏ,
ਅਸੀਂ ਹਾਂ ਨਾ ਤੇ ਚਲਿਆ, ਉਹ ਵਾਪਸ ਗਿਆ ਉਹਦੇ ਫਿਰ ਉਹਦੇ ਨਾਲ ਦੇ ਮਿਲ ਕੇ ਫਿਰ ਉਹਨੂੰ ਉੱਪਰ ਉਹਦੇ ਨਾਲ ਦੇ ਉਹਨੂੰ ਛੱਡ ਕੇ ਚਲੇ ਗਏ।
ਫਿਰ ਸੈੱਟ ਹੋ ਗਿਆ ਯਾਨੀ ਕਿ। ਠੀਕ ਆ। ਬਾਕੀ ਇਹ ਆਪਾਂ ਨੂੰ ਨਾ ਗੁਰੂ ਘਰਾਂ 'ਚ ਹੀ ਮਿਲੂਗਾ, ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ, ਹੈ ਨਾ, ਵੀ ਜਿਹੜੀ ਕਿਸੇ ਦੇ ਪ੍ਰਤੀ ਆਪਾਂ,
ਹਾਂ, ਆਪਾਂ ਸਰਦਾ ਰੱਖਦੇ ਆ,
ਹਾਂਜੀ, ਗੁਰੂ ਪ੍ਰਤੀ ਸ਼ਰਧਾ ਹੋ ਗਈ ਜਾਂ ਇਨਸਾਨੀਅਤ ਰੱਖਦੇ ਆ ਆਪਾਂ, ਹਨਾ, ਇਹ ਕੁਛ ਆਪਾਂ ਨੂੰ ਪੰਜਾਬ 'ਚ ਤੇ ਗੁਰੂ ਘਰਾਂ 'ਚ ਹੀ ਮਿਲੂਗਾ।
ਸਰਦਾ ਹੋ ਗਈ, ਸਹਾਇਤਾ ਇਨਸਾਨੀਅਤ ਰੱਖਦੇ ਆ ਆਪਾਂ। ਹਾਂ, ਉਸ ਤੋਂ ਬਾਅਦ ਉੱਪਰ ਜਾ ਕੇ ਕਹਿੰਦਾ ਕਹਿੰਦਾ ਯਾਰ ਮੇਰੇ ਤੋਂ ਇਸ਼ਨਾਨ ਨਹੀਂ ਕਰਿਆ ਜਾਂਦਾ।
ਹਾਂਜੀ ਹਾਂਜੀ,
ਜਦੋਂ ਅਸੀਂ ਕੱਪੜੇ ਤਾਰੇ, ਸਾਨੂੰ ਕਹਿੰਦਾ ਯਾਰ ਮੈਨੂੰ ਹੌਸਲਾ ਬਹੁਤ ਹੋ ਗਿਆ ਤੁਹਾਡਾ।
ਹੂੰ,
ਕਹਿੰਦਾ ਵੀਰੇ ਮੈਂ ਇਸ਼ਨਾਨ ਕਰੂੰਗਾ, ਫੋਟੋਆਂ ਵੀ ਨੇ ਮੇਰੇ ਫੋਨ 'ਚ, ਇਹਦੇ ਫੋਨ 'ਚ ਨੇ।
ਠੀਕ ਹੈ ਜੀ,
ਉਹਨੇ ਸਾਡੇ ਨਾਲ ਇਸ਼ਨਾਨ ਕਰਿਆ ਵੀਰੇ।
ਠੀਕ ਹੈ ਜੀ,
ਉਸ ਤੋਂ ਬਾਅਦ ਉਹਦੇ ਨਾਲ ਦੇ ਮਿਲ ਗਏ ਉਹਨੂੰ। ਉਸ ਤੋਂ ਬਾਅਦ ਧੰਨਵਾਦ ਕਰਕੇ ਸਾਡਾ ਕਹਿੰਦਾ ਵੀਰੇ ਕਦੇ ਵੀ ਮੌਕੇ ਲੋੜ ਹੋਵੇ ਨੰਬਰ ਦੇ ਕੇ ਗਿਆ।
ਠੀਕ ਹੈ ਜੀ, ਹੂੰ,
ਚੰਡੀਗੜ੍ਹ ਉਹਦਾ ਦਫ਼ਤਰ ਆ ਮੁੰਡੇ ਦਾ।
ਠੀਕ ਹੈ ਜੀ,
ਤੇ ਸਾਨੂੰ ਚੰਡੀਗੜ੍ਹ ਆਪਦਾ ਨੰਬਰ ਦੇ ਕੇ ਕਹਿੰਦਾ ਚੰਡੀਗੜ੍ਹ ਜਿੱਦੇ ਵੀ ਆਏ ਸੀ ਵੀ ਟੂ ਇੱਥੇ ਬੱਤੀ ਚ, ਕਹਿੰਦਾ ਮੈਨੂੰ ਮਿਲ ਕੇ ਜਾਇਓ।
ਹਾਂਜੀ, ਠੀਕ ਆ। ਚਲੋ ਬਹੁਤ ਵਧੀਆ ਲੱਗਿਆ ਭਾਈ ਜੀ ਮਿਲ ਕੇ ਤੁਹਾਨੂੰ, ਧੰਨਵਾਦ।
ਵਧੀਆ ਭਰਾ ਇਨਸਾਨ। ਨਹੀਂ ਭਾਈ, ਪਤਾ ਕੀ ਆ, ਕੱਲਾ ਆਪ ਤੋਂ ਨਹੀਂ ਤੁਰਿਆ ਜਾਂਦਾ ਉੱਪਰ ਨੂੰ, ਤਾਂ
ਹਾਂਜੀ, ਨਹੀਂ ਨਹੀਂ, ਬੰਦੇ ਤੋਂ ਆਪਦਾ ਵੇਟ ਨਹੀਂ ਚੱਕ ਹੁੰਦਾ।
ਆਪਦਾ ਵੇਟ ਨਹੀਂ ਚੱਕ ਹੁੰਦਾ, ਉਹਦਾ ਬੈਗ ਵੀ ਚੱਕਿਆ ਦੇਖੋ।
ਹੁਣ
ਅਸੀਂ ਕਰਨਾਲ ਤੋਂ ਆਏ ਹਾਂ ਵੀਰੇ।
ਅੱਛਾ, ਕਿੱਦਾਂ ਦਾ ਰਿਹਾ ਸਫ਼ਰ?
ਬਹੁਤ ਵਧੀਆ ਰਿਹਾ ਜੀ।
ਕਿੰਨੇ ਜਣੇ ਆਏ?
ਅਸੀਂ ਅੱਠ ਜਣੇ ਆਏ ਸੀ। ਮੈਂ ਕਹਿੰਦਾ ਬਹੁਤ ਘੁੰਮਿਆ ਮੈਂ ਦੁਨੀਆ 'ਚ, ਮੈਂ ਤੇਰਾਂ ਚੌਦਾਂ ਕੰਟਰੀਆਂ ਘੁੰਮਿਆ, ਬਟ ਜਿਹੜੀ ਆਹ ਵਾਲੀ ਆਹ ਵਾਲਾ ਟੂਰ ਸੀ ਜਾਂ ਕਹਿ ਲਓ ਯਾਤਰਾ ਸੀ, ਇਹ ਬੈਸਟ ਰਹੀ ਅੱਜ ਤੱਕ ਦੀ।
ਹਾਂਜੀ। ਹਾਂਜੀ ਹਾਂਜੀ, ਠੀਕ ਆ। ਫੈਮਿਲੀ ਨਾਲ ਆਏ ਹੋ?
ਨਹੀਂ, ਅਸੀਂ ਫਰੈਂਡ ਆਏ ਹਾਂ ਸਾਰੇ, ਮੇਰੇ ਚਾਚੇ ਤਾਇਆਂ ਦੇ ਮੁੰਡੇ ਆਏ ਆ ਅਸੀਂ ਸਾਰੇ।
ਠੀਕ
ਅੱਠ ਜਣੇ ਆਏ ਸੀ।
ਠੀਕ ਆ।
ਦੋ ਜਣੇ ਥੋੜੇ ਢਿੱਲੇ ਹੋ ਗਏ, ਉਹ ਥੋੜੇ ਪਿੱਛੇ ਨੇ।
ਅੱਛਾ,
ਪੰਜ ਜਣੇ ਅੱਗੇ ਲੰਘ ਗਏ, ਮੈਂ ਇਕੱਲਾ ਰਹਿ ਗਿਆ।
ਠੀਕ ਆ। ਸਾਰੀ ਪੈਦਲ ਯਾਤਰਾ ਹੋਈ ਆ?
ਹਾਂਜੀ, ਮਤਲਬ ਥੱਲੇ ਤੋਂ ਲੈ ਕੇ ਉੱਤੇ ਤੱਕ ਸਾਰੀ ਪੈਦਲ ਯਾਤਰਾ ਹੋਈ ਹੈ। ਕਰਨਾਲ ਤੋਂ ਆਪਾਂ ਇੱਥੋਂ ਤੱਕ ਬਾਈਕਾਂ ਤੇ ਆਏ ਹਾਂ।
ਠੀਕ ਆ, ਚਲੋ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਧੰਨਵਾਦ।
ਬਹੁਤ ਵਧੀਆ ਜੀ।
ਲੋ ਜੀ, ਇਹ ਨੇ ਸਾਡੇ ਜਥੇਦਾਰ ਸਾਹਿਬ ਭਾਈ ਜਸਪਾਲ ਸਿੰਘ ਜੀ ਅੰਮ੍ਰਿਤਸਰ ਸਾਹਿਬ ਤੋਂ, ਤੇ ਬਹੁਤ ਕਿਰਪਾ ਇਹਨਾਂ ਤੇ ਵੀ, ਚੜ੍ਹਦੀ ਕਲਾ ਵਾਲੇ ਸਿੰਘ ਨੇ ਤੇ ਪੈਦਲ ਯਾਤਰਾ ਕਰ ਰਹੇ ਨੇ। ਆਓ ਹੁਣ ਆਪਾਂ ਵੀ ਵੀਰ ਜੀ ਉਹਨਾਂ ਦੇ ਨਾਲ ਹੀ ਚੱਲਾਂਗੇ।
ਲੋ ਜੀ, ਹੁਣ ਜਾ ਕੇ ਮਾੜਾ ਜਿਹਾ ਸੁੱਖ ਦਾ ਸਾਹ ਆ, ਕਿਉਂਕਿ ਸਾਹਮਣੇ ਨਾ ਪਾਰਕਿੰਗ ਦਿਖਣ ਲੱਗ ਗਈ ਆ ਤੇ ਬਹੁਤ ਨੇੜੇ ਪਹੁੰਚ ਗਏ ਅਸੀਂ ਪੁੱਲਣਾ ਗਾਉਂ ਦੇ। ਤੇ ਆਜੋ ਫਿਰ ਹੁਣ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ, ਕਰਦੇ ਹਾਂ ਟੈਕਸੀਆਂ ਬੁੱਕ। ਚਾਰ ਕਿਲੋਮੀਟਰ ਦੀ ਜਿਹੜੀ ਯਾਤਰਾ ਹੋਰ ਰਹਿ ਗਈ ਆ, ਉਹ ਕਰਾਂਗੇ ਆਪਾਂ ਟੈਕਸੀ ਦੇ ਵਿੱਚ। ਬਾਕੀ ਵਾਪਸੀ ਦਸ ਕਿਲੋਮੀਟਰ ਦੀ ਯਾਤਰਾ 'ਤੇ ਸਾਨੂੰ ਕੋਈ ਸਾਡਾ ਜਥੇ ਦਾ ਮੈਂਬਰ ਨਹੀਂ ਮਿਲਿਆ, ਸਿਰਫ ਬਾਈ ਜੀ ਨਹੀਂ ਮਿਲੇ ਨੇ। ਤੀਹ ਤੋਂ ਚੌਂਤੀ ਜਣਿਆਂ ਦਾ ਸਾਡਾ ਜਥਾ ਸੀਗਾ, ਇਹ ਬਾਈ ਜੀ ਚਾਰ ਜਣੇ ਆਪਣੀ ਗੱਡੀ ਦੇ ਵਿੱਚ ਆਏ ਨੇ। ਅਤੇ ਬਾਕੀ ਆਜੋ ਦੋਸਤੋ, ਹੁਣ ਨਾਲ ਲੈ ਕੇ ਚੱਲਦੇ ਹਾਂ ਤੁਹਾਨੂੰ।
ਪਹੁੰਚ ਗਏ ਜੀ ਪੁਲਨਾ ਗਾਉਂ ਦੇ ਟੈਕਸੀ ਸਟੈਂਡ ਤੇ।
ਬਾਕੀ ਅਸੀਂ ਨਾ ਵੇਟ ਕੀਤੀ ਸੀ ਆਪਣੇ ਜਥੇ ਦੀ ਵੀ ਕੋਈ ਆਊਗਾ ਮਿਲੂਗਾ, ਫਿਰ ਇੱਥੋਂ ਇਕੱਠੇ ਚੱਲਾਂਗੇ, ਕੋਈ ਨਹੀਂ ਮਿਲਿਆ। ਅਤੇ ਆਹ ਸਾਡੇ ਬਾਈ ਜੀ ਆਏ ਨੇ, ਸੋਨੂੰ ਉਸਤਾਦ ਜੀ, ਅਤੇ ਇਹ ਭੱਜ ਕੇ ਫਟਾਫਟ ਗੱਡੀ 'ਚ ਵੜ ਗਏ। ਅਸੀਂ ਉਡੀਕ ਰਹੇ ਹਾਂ ਵੀ ਅਸੀਂ ਇਕੱਠੇ ਚੱਲਾਂਗੇ, ਸਾਡੀ ਸੰਗਤ ਆਊਗੀ। ਇਹ ਤਾਂ ਆਉਂਦੇ ਹੀ ਗੱਡੀ 'ਚ ਵੜ ਗਏ ਨੇ, ਜ਼ਿਆਦਾ ਥੱਕੇ ਹੋਏ ਨੇ। ਬਾਕੀ ਚਲੋ ਆਪਾਂ ਵੀ ਨਾਲ ਹੀ ਬੈਠ ਗਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਕਿੱਦਾਂ ਦੀ ਯਾਤਰਾ ਹੋਈ ਤੁਹਾਡੀ?
ਯਾਤਰਾ ਬਹੁਤ ਵਧੀਆ ਰਹੀ ਜੀ। ਬਾਬਾ ਜੀ ਨੇ ਆਪਣੀ ਅਪਾਰ ਕਿਰਪਾ, ਮਿਹਰ, ਰਹਿਮਤ ਭਰਿਆ ਹੱਥ ਰੱਖ ਕੇ ਸਾਰੀ ਸੰਗਤ ਦੇ ਸਿਰ ਦੇ ਉੱਤੇ ਤੇ ਆਪਣੀ ਸੇਵ ਯਾਤਰਾ ਜਿਹੜੀ ਆਪ ਹੀ ਕਰਵਾ ਲਈ ਆ।
ਠੀਕ ਆ, ਸਾਰੀ ਯਾਤਰਾ ਪੈਦਲ ਸੀਗੀ ਤੁਹਾਡੀ?
ਹਾਂਜੀ ਹਾਂਜੀ, ਸਾਰੀ ਯਾਤਰਾ ਕੋਈ ਦਿੱਕਤ ਨਹੀਂ ਜੀ, ਚੜ੍ਹਦੀ ਕਲਾ ਜੀ।
ਕੋਈ ਦਿੱਕਤ ਪਰੇਸ਼ਾਨੀ ਹੋਈ? ਚੜ੍ਹਦੀ ਕਲਾ। ਤੁਸੀਂ ਮਾਤਾ ਜੀ ਕੀ ਕਹਿਣਾ ਚਾਹੋਗੇ?
ਮੈਂ ਤੇ ਥੋੜੀ ਜਿਹੀ ਹੋ ਗਈ ਸੀ ਵਿੱਚ, ਮੇਰਾ ਬੀਪੀ ਹੋ ਗਿਆ ਸੀ ਹਾਈ। ਫਿਰ ਨਹੀਂ, ਕੁੱਟਿਆ ਨਹੀਂ ਕਿਸੇ ਨੂੰ।
ਬੀਪੀ ਹਾਈ ਹੋ ਗਿਆ, ਕੁੱਟਿਆ ਤਾਂ ਨਹੀਂ ਕਿਸੇ ਨੂੰ ਤੁਸੀਂ? ਠੀਕ ਠੀਕ ਆ,
ਥੋੜੀ ਜਿਹੀ ਯਾਤਰਾ ਅੱਧੇ ਕੁ ਘੰਟੇ ਦੀ ਕੀਤੀ ਸੀ ਘੋੜੇ ਤੇ, ਬਾਕੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੈਦਲ ਹੀ ਯਾਤਰਾ ਕੀਤੀ ਹੈ।
ਠੀਕ ਆ, ਠੀਕ ਆ ਜੀ। ਮਾਤਾ ਜੀ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਚੜ੍ਹਦੀ ਕਲਾ ਚ। ਠੀਕ ਆ। ਹਾਂਜੀ ਭਾਜੀ ਤੁਸੀਂ?
ਬਹੁਤ ਕਿਰਪਾ ਰਹੀ ਬਾਬਾ ਜੀ।
ਅੱਛਾ, ਚੜ੍ਹਦੀ ਕਲਾ।
ਲੋ ਦੋਸਤੋ, ਸਾਡੀ ਅੱਧੀ ਸੰਗਤ ਪਹੁੰਚ ਗਈ ਆ, ਅੱਧੀ ਸਾਡੀ ਰਸਤੇ ਦੇ ਵਿੱਚ ਪਿੱਛੇ ਹੀ ਆ ਤੇ ਬਾਕੀ ਬਹੁਤ ਵਧੀਆ ਸਫ਼ਰ ਰਿਹਾ, ਯਾਤਰਾ ਰਹੀ। ਹੁਣ ਅਸੀਂ ਇੱਥੋਂ ਦੇਖਦੇ ਹਾਂ, ਦੋ ਵੱਜ ਗਏ ਨੇ, ਦੇਖਦੇ ਹਾਂ, ਨਿਕਲਦੇ ਹਾਂ ਤੇ ਆਪਾਂ ਹੁਣ ਰਸਤੇ ਦੇ ਵਿੱਚ ਗੁਰਦੁਆਰਾ ਨਗਰਾਸੂ ਆਉਂਦਾ ਹੈ ਦਮਦਮਾ ਸਾਹਿਬ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਉਹ ਕਿਹਨਾਂ ਨੇ ਤਿਆਰ ਕਰਵਾਇਆ ਤੇ ਕਿਉਂ ਕਰਵਾਇਆ। ਤੇ ਬਾਕੀ ਸਾਡੀ ਵੀਡੀਓ ਸਕਿਪ ਨਾ ਕਰਿਓ, ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਦੇਵਾਂਗੇ। ਬਾਕੀ ਆ ਜਾਓ, ਹੁਣ ਲੰਗਰ ਪਾਣੀ ਛਕਦੇ ਹਾਂ ਤੇ ਫਿਰ ਅਗਲੀਆਂ ਰਵਾਨਗੀਆਂ ਦੇਖਦੇ ਹਾਂ, ਜਾਂ ਅੱਜ ਕਰਾਂਗੇ ਜਾਂ ਫਿਰ ਕੱਲ੍ਹ ਮਾਰਨਿੰਗ ਟਾਈਮ ਕਰਾਂਗੇ ਦੋਸਤੋ।